ਰਫਤਾਰ, ਰਫਤਾਰ ਹਟ ਜਾ, ਚੱਲ ਬਾਹਰ, ਚੱਲ ਚੱਲ ਬਾਹਰ ਰਫਤਾਰ, ਚੱਲ ਬਾਹਰ। ਇਹ ਬਹੁਤ ਤੰਗ ਕਰਿਆ ਪਿਆ ਐਂ ਤਾਂ ਜ਼ਿਆਦਾ ਠੰਡ, ਇਹਨੂੰ ਜ਼ਿਆਦਾ ਗਰਮੀ ਲੱਗਣ ਲੱਗੀ ਹੋਈ ਆ। ਹੋ ਗਰਮੀ ਲੱਗਦੀ ਆ ਓਏ? ਹੈਂ, ਮੈਨੂੰ ਲੱਗਦਾ ਵੀ ਤੈਨੂੰ ਲੱਗਦੀ ਆ ਗਰਮੀ। ਠੰਡ ਲੱਗਦੀ ਆ ਤੇ ਬਾਹਰ ਕਿਆ ਕਰਦਾ ਫਿਰਦਾ? ਹੂੰ। ਹਾਂਜੀ ਦੋਸਤੋ, ਪਾਣੀ ਗਰਮ ਹੋਣ ਲੱਗਿਆ ਹੋਇਆ ਪਤੀਲੇ ਪਰ, ਚੁੱਲ੍ਹੇ ਪਰ ਚੜਾਇਆ ਤੇ ਅੰਦਰ ਵੀ ਆ, ਤੇ ਬਾਕੀ ਨਹਾਉਣਾ ਆ ਹਲੇ। ਠੰਡ ਬਹੁਤ ਜ਼ਿਆਦਾ ਹੈ ਅੱਜ, ਧੁੰਦ ਪਈ ਹੋਈ ਆ, ਅੱਗ ਬਲ ਰਹੀ ਆ, ਆਪਾਂ ਸੇਕ ਰਹੇ ਆ ਤੇ ਮਾਹੌਲ ਪੂਰਾ ਗੁੱਡ ਹੋਇਆ ਪਿਆ। ਮੇਥੀ ਘੀ ਵਾਲੇ ਲੱਗਿਆ ਪਰੌਂਠੇ ਖਾਣ, ਨਾਲ ਚਾਹ। ਤੇ ਠੀਕ ਆ, Jittu ਮਹਾਸ਼ੇ ਵੀ ਇੱਧਰ ਆ ਗਏ ਆ। ਕੱਲ ਗਏ ਤੇ ਨਗਰ ਕੀਰਤਨ ਵਿੱਚ, ਅੱਜ ਇਹਨਾਂ ਨੂੰ ਮੌਕਾ ਮਿਲ ਗਿਆ। ਤੇ ਤਿੰਨੇ ਇਹ ਤਿੰਨ ਬੰਦਰ ਮੋਬਾਈਲ ਵਾਲੇ ਤੇ
ਛੁੱਟੀਆਂ ਵੱਧ ਗਈਆਂ ਗਾਇਸ।
ਅਸੀਂ ਤਿੰਨ ਬੰਦਰ ਦਾ ਕੋਈ ਨਾ ਹੈ ਮੇਰਾ।
ਠੀਕ ਆ, ਦੇਖ ਰਹੇ ਆ ਬਸ ਮੋਬਾਈਲ। ਜਦੋਂ ਮੋਬਾਈਲ ਦੇਖਣ ਲੱਗ ਜਾਂਦੇ ਆ ਨਾ ਇਹਨਾਂ ਨੂੰ ਫਿਰ ਸੁਣਦਾ ਨਾ ਹੀ ਦਿਖਦਾ, ਨਾ ਹੀ ਇਹ ਬੋਲਦੇ ਆ। ਇਹ ਤਿੰਨ ਬੰਦਰ ਆ ਇਹ।
ਗਾਇਸ ਛੁੱਟੀਆਂ, ਗਾਇਸ ਛੁੱਟੀਆਂ ਵੱਧ ਗਈਆਂ।
ਤੇ ਠੀਕ ਆ, ਤੇ ਹੁਣ 5 ਮਿੰਟ ਬਾਅਦ ਇਹ ਤਿੰਨ ਬੰਦਰਾਂ ਦੇ ਨਾਲ ਫੇਰ ਇਨਸਾਨ ਬਣਾਉਣਾ ਪੈਣਾ ਹੈ। ਤੇ ਠੀਕ ਆ, ਹਾਂ, ਛੁੱਟੀਆਂ ਫੇਰ ਵੱਧ ਗਈਆਂ, 7 ਤੇ ਬਾਅਦ ਵੀ ਹੋਰ ਵੱਧ ਗਈਆਂ।
ਵੀਰੇ, ਛੁੱਟੀਆਂ ਵੱਧ ਗਈਆਂ।
10 10 10 10।
10 10 ਦਾ ਲੱਗਿਆ।
ਇਹਨਾਂ ਨੇ ਹੁਣ ਕਦ ਜਾਣਾ? 10 ਤਰੀਕ ਨੂੰ
ਇਹ ਤਾਂ ਚੱਲੇ ਬਸ ਪਰਸੋਂ ਨੂੰ।
ਹੈ।
ਹੋਰ ਕਿਆ, ਉਹ ਵੀ ਕੱਲ ਵੀ ਵਿਆਹ ਦੇਖ ਕੇ ਪਰਸੋਂ ਨੂੰ ਚੱਲਿਆ ਬਸ।
ਹੈ।
ਹੋਰ ਕਿਆ।
ਹੈ।
ਹਾਂ,
ਮੈਨੂੰ ਨਹੀਂ ਪਤਾ।
ਕਿੱਧਰ ਚੱਲਿਆ ਏ?
ਕੱਲ ਰਾਜੀ ਨੇ ਇੱਟਾਂ ਦੇ ਉੱਪਰ ਚੜਿਆ ਪਿਆ ਤਾ।
ਕਿਆ
ਰਾਜਵੀਰ ਕੱਲ ਇੱਟਾਂ ਦੇ ਉੱਪਰ ਚੜਿਆ ਪਿਆ ਤਾ ਉਹ ਵਾਲੀ।
ਇਹਦੇ ਉੱਪਰ?
ਹੂੰ।
ਫੇਰ ਹੁਣ ਕਿਆ ਕਰਾਂ ਮੈਂ? ਤੂੰ ਕਿਆ ਭਾਲਦੀ, ਮੈਂ ਕਿਆ ਕਰਾਂ ਉਹਦੇ ਨਾਲ?
ਉਹਨੂੰ ਕੁੱਤਾ ਤੇ ਜਿੱਦ ਬਹੁਤ।
ਧੁੰਦ ਹਟ ਵੀ ਗਈ ਆ, ਹਟੀ ਵੀ ਨਹੀਂ ਹੈ, ਪੈ ਵੀ ਰਹੀ ਆ ਥੋੜੀ ਥੋੜੀ, ਹਨਾ ਮਨਰਾਜ? ਧੁੰਦ ਪੈਂਦੀ ਆ ਨਾ। ਹਾਂਜੀ ਗਾਇਜ਼, ਮਨਰਾਜ ਇੱਧਰ ਆਈ ਹੋਇਆ ਖੇਲਣ ਤੇ Navi ਮੈਂ, ਠੀਕ ਆ, ਅਸੀਂ ਇੱਧਰ ਆ। ਧੁੰਦ ਕਾਫੀ ਜ਼ਿਆਦਾ, ਜੋ ਮੌਸਮ ਧੁੰਦ ਵਾਲਾ ਹੈਗਾ ਹੀ ਆ।
ਸਾਲ ਖੜ ਜਾ, ਸਾਈਡ ਤੇ ਖੜ ਜਾ, ਮੋਟਰਸਾਈਕਲ ਉਹਨੇ ਖੜ ਜਾ।
ਤੇ ਠੀਕ ਆ ਜੀ ਗਾਇਜ਼, ਡੇ ਹੈਗਾ 2 ਜਨਵਰੀ 2025। ਠੀਕ ਆ। ਹੇ ਗਾਇਜ਼, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? Welcome back guys ਤੁਹਾਡਾ ਸਾਰਿਆਂ ਦਾ ਵੀਡੀਓ ਦੇ ਵਿੱਚ। ਤੇ ਪਰੌਂਠੇ ਪਰੌਂਠੇ ਖਾ ਕੇ, ਚਾਹ ਵਗੈਰਾ ਪੀ ਕੇ ਮੈਂ ਕਿਹਾ ਚਲੋ ਮਾੜਾ ਜਿਹਾ ਬਾਹਰ ਘੁੰਮਦੇ ਆ। ਤੇ ਜਦੋਂ ਦੇਖਿਆ ਬਾਹਰ ਮਨਰਾਜ ਫਿਰ ਰਹੀ ਆ, ਤੇ ਠੀਕ ਆ, ਖੇਲ ਰਹੀ ਆ ਉਹ। ਤੇ ਠੰਡ ਵਿੱਚ ਫਿਰਨ ਲੱਗੇ ਇਹ ਨਿਆਣੇ ਅੰਦਰ ਵੜਦੇ ਨਹੀਂ ਹੈਗੇ ਤੇ ਸਾਡੇ ਵਾਲੇ ਵੀ ਵੜਦੇ ਨਹੀਂ ਹੈਗੇ। ਇੱਕ ਉਹ ਉੱਧਰ ਫਿਰਨ ਲੱਗਿਆ ਹੋਇਆ ਨਿਆਣਾ, ਤਾਂ ਕਰੀਏ ਕਿਆ, ਫੜ ਲੈ ਇਹਨੂੰ, ਗੱਡੀ ਆਂਦੀ ਆ।
ਆ ਜਾ, ਇਹਨੂੰ ਉੱਧਰ ਨੂੰ ਲੈ ਚੱਲਦੇ ਆ ਬਾਈ, ਇੱਧਰ ਨੂੰ ਲੈ ਆ। ਤੇ ਬਾਕੀ ਨਿਆਣੇ ਨਿਊਣੇ ਘਰਾਂ ਵੜਦੇ ਨਹੀਂ ਹੈਗੇ। ਉਧਰ ਸਹਿਜ ਵੀ ਅੱਧੀ ਫਿਰਨ ਲੱਗਿਆ ਹੋਇਆ ਬਾਹਰ। ਨਿਆਣਿਆਂ ਨੂੰ ਇੰਨਾ ਮਰਜ਼ੀ ਕਹੀ ਜਾਓ ਅੰਦਰ ਵੜ ਜਾਓ, ਅੰਦਰ ਵੜ ਜਾਓ, ਪਰ ਇਹ ਮੰਨਦੇ ਨਹੀਂ ਹੈਗੇ, ਹਟਦੇ ਨਹੀਂ ਹੈ। ਲੈ। ਹੋਰ ਫਿਰ ਓਏ, ਹੋਰ ਠੀਕ ਆ? ਫਿਰ ਸੋਚਿਆ ਹੀ ਹੋਇਆ ਹੈ, ਅੱਜ ਮਿੱਥਿਆ ਹੋਇਆ ਵੀ ਠੰਡ ਲਵਾ ਕੇ ਹੀ ਹਟੂੰਗਾ। ਹੈ ਕਰੀ ਕਰੀ ਕਾਰਡੀ ਬੀ ਵਾਲਾ ਡਾਂਸ ਕਰਕੇ ਦਿਖਾ ਦੇ। ਆਲਾ ਕਰੀ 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 ਕਰ ਦੇ। ਉਹ ਕਾਰਡੀ ਬੀ, ਕਾਰਡੀ ਬੀ, ਕਾਰਡੀ ਬੀ ਕਰਕੇ ਦਿਖਾਈ। ਤੋਤਾ ਜੀ ਵੀ ਇੱਧਰ ਫਿਰਦੇ।
ਰਾਜ।
ਆ ਗਈ ਮਗਰੇ ਆ ਗਈ ਉਹ ਮਹਾਰਾਜ। ਹਾਂ ਚੱਲ ਚੱਲ, ਜਾ ਜਾ ਅੰਦਰ ਨੂੰ ਜਾ।
ਤੂੰ ਤਾਂ ਭੱਜ ਗਈ।
ਮਨੀ ਧੋ ਤੇ ਬੂਟ ਧੋ ਵੀ ਹੋ ਗਏ।
ਕਹਿੰਦੀ ਹੱਥ ਵੀਰੇ, ਕਹਿੰਦੀ ਹੱਥ ਮੈਂ ਕਹਿੰਦੀ ਹੱਡ ਹੱਡ।
ਪਾਪਾ ਪਾਪਾ ਮਨਰਾਜ ਪਾਪਾ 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 ਪਾਪਾ। ਆਪਣੀ ਬਾਤ ਸੁਣ ਕੇ ਹੈਰਾਨ ਹੁੰਦੀ ਹੈ।
GoPro mini camera.
GoPro ਨਹੀਂ ਹੈਗਾ ਇਹ, ਐਕਸ਼ਨ ਕੈਮਰਾ ਹੈ।
ਹਾਂ ਚਲਾ ਲਈ। ਅੱਛਾ, ਵਧੀਆ ਦੀ ਕੁਆਲਿਟੀ।
ਹੈ ਕੁਆਲਿਟੀ ਵਧੀਆ ਦਿਖਦੀ ਆ। ਤੇ ਦੇਖਾਂ ਜੀ ਤਾਂ ਲੈ ਫੜ ਗਏ ਨਾ ਦੀ ਬਾਤ ਥੱਲੇ ਜਦ ਇਹਨੂੰ ਦੱਬੂਗਾ ਉੱਪਰ ਵਾਲੇ ਨੂੰ, ਵੀਡੀਓ ਰਿਕਾਰਡ ਹੋਣ ਲੱਗ ਗਈ।
ਇਹਦੇ ਨਾਲ ਮਿਲੇ ਵੀਰੇ, ਇਹਦੇ ਨਾਲ ਮਿਲੇ ਇਹ।
ਆਇਆ।
ਤੇ ਹਾਂਜੀ ਗਾਇਸ, ਚੱਲੇ ਆ ਆਪਾਂ ਪਤੰਗ ਉਡਾਉਣ ਤੇ ਖੇਤਾਂ ਵਿੱਚ ਚੱਲੇ ਆ।
ਨਾ ਤੂੰ।
ਤੇ ਗਾਇਸ ਮੈਂ, Jittu, ਰਾਜਵੀਰ ਤੇ ਬਾਕੀ ਸਾਰੀ ਗੈਂਗ ਜਿੰਨੀ ਵੀ ਆਪਣੀ ਨਾਲ। ਤੂੰ ਦੇਖ ਕਿੱਥੇ ਤੇ ਉਡਾਉਣਾ, ਕਿੱਧਰ ਤੇ ਨਹੀਂ।
ਆ ਦੋ ਦੋ ਲੱਗੇ ਵੇ ਆ ਜੀ, ਜੀ ਇੱਕ ਬੜਾ ਗਾਈ।
ਹੈ ਡੋਲ ਵੱਲ। ਤੇ ਇੱਧਰ ਇਹ ਵੀ ਬਣਾ ਰਿਹਾ ਵਲੌਗ ਕੈਮਰੇ ਨਾਲ, ਮਿਨੀ ਮਿਨੀ ਕੈਮਰੇ ਨਾਲ। ਮੈਂ ਕਿਹਾ ਚੱਲ ਅੱਜ ਥੋੜਾ ਬਹੁਤਾ ਇਹਦੇ ਨਾਲ ਸ਼ੂਟ ਕਰ ਲੈਂਦੇ ਆ।
ਉਹ ਦੇਖੋ ਜੀ, ਤੂੰ ਸਾਡਾ ਭੱਜਦਾ ਜਾਂਦਾ ਇਸ ਸੂਟ ਦਾ।
ਤੇ ਠੀਕ ਆ।
ਕਿੰਨੇ ਦਾ ਆਇਆ ਵੀਰੇ ਆ?
ਹੈ ਆ ਗਿਆ ਬਸ। Jittu ਭੱਜ ਕੇ ਕਿੰਨੀ ਦੂਰ ਲੰਘ ਗਿਆ।
ਇਹਦਾ ਉਹ ਵੀ ਆ ਜਿਹੜਾ ਖਿਡਾਣੇ ਵਾਲਾ ਨਹੀਂ ਹੁੰਦਾ, ਇਹਦਾ ਉਹ ਵੀ ਆ ਜਿਹੜੇ ਜਿਹਨਾਂ ਖਿਡਾਉਂਦੇ ਹੁੰਦੇ ਹੱਥ 'ਚ ਫੜ ਕੇ ਇਹਦਾ ਹਨਾ, ਉਹ ਲਿਆਂਦਾ ਵੀਰੇ, ਉਹਦੇ ਨਾਲ ਸੌਖਾ ਹੈ।
ਕਿਆ ਚੀਜ਼? ਹਾਂ ਹੈਗਾ ਸਟੈਂਡ ਵੀ ਹੈਗਾ, ਸਟੈਂਡ ਨਹੀਂ ਲੈ ਕੇ ਆਇਆ ਹੈਗਾ।
ਦੂਏ ਦਾ ਹੈਗਾ ਏ। ਸਟੈਂਡ ਦਾ ਮਿਲੇ ਤਾਂ
ਹੈ ਸਟੈਂਡ ਨਾਲੇ ਮੇਰੇ ਕੋਲ ਹੈਗਾ ਤਾਂ ਪਹਿਲਾਂ ਸਟੈਂਡ।
ਖਾਣੀ ਨਹੀਂ ਆਏ, ਇਹਦੇ ਨਾਲ ਮਿਲੇ ਤਾਂ। मूंगफली में दाना, मूंगफली में दाना नहीं, हम तुम्हारे मामा नहीं, मामा गया दिल्ली, वहां से ले आया बिल्ली, बिल्ली मारा पंजा, मामा हो गया गंजा, बिल्ली ने खाती दाल, मामा जाके मार।
ਪਿੱਛੇ ਵੀ ਦੇਖ ਲੈ, ਮਾਮਾ ਦਾ ਤੇ ਕਰ ਦੇਣਾ ਤਾਂ ਕੰਮ।
ਤੁਸੀਂ ਚੱਲੋ, ਤੁਸੀਂ ਚੱਲੋ।
ਹੈ ਚੱਲ ਤੇਰੇ ਨਾਲ ਹੀ ਆ।
ਮੈਂ ਤਾਂ ਮਿੰਟ ਲਾਣਾ ਇਹਨੂੰ ਉਡਾਉਣ ਨੂੰ। ਫਰਾਟੇ ਮਾਰਦਾ ਗਿਆ ਬਸ ਹੁਣ।
ਚੱਲ ਫਿਰ।
ਉਹਦੇ ਨਾਲ ਪੇਚਾ ਲਾਣਾ ਬਸ।
ਕਿਹਦੇ ਨਾਲ? ਅੱਛਾ ਉਹ ਲੱਗੇ ਹੋਏ ਹੁਣ ਰਮਨ ਨਾਲ ਹੀ, ਇੱਕ ਉੱਧਰ ਲੱਗਿਆ ਹੋਇਆ ਹੁਣ ਨਾ। ਉਹ ਤਾਂ ਬਾਜ ਆ। ਹਾਂ ਯੈਸ ਸੌਰੀ।
ਇੱਲ ਇੱਲ।
ਆਪਣੇ ਹਿਸਾਬ ਨਾਲ ਦੇਖੋ ਉਹਨਾਂ ਨੂੰ ਕਿਹਨੇ ਕਿਆ ਕਿਆ ਕਰਨਾ, ਕਿਹਨੇ ਕਿਆ ਕਿਆ ਨਹੀਂ।
Navi ਤੂੰ ਖੜਦਾ ਮੈਂ ਛੁੱਟ ਗਿਆ।
ਤੇ ਪਹਿਲੀ ਗੱਲ ਆਪਣੇ ਵਾਲੀ ਡੋਲ ਵੱਲ ਚੱਲੋ ਉੱਧਰ, ਆਪਣੇ ਵਾਲੀ ਡੋਲ ਵੱਲ ਚੱਲ। Jittu ਇੱਧਰ ਨੂੰ ਚੜ ਕੇ ਉੱਧਰ ਨੂੰ ਚੱਲ। ਹੈਂ ਕਿਆ ਹੋ ਗਿਆ ਹੁਣ? ਪਤੰਗ ਸੁਕਾਉਣਾ ਪੈਣਾ ਏ? ਕਿਆ ਗੱਲ ਹੈ ਯਾਰ।
ਓ ਯਾਰ, ਉਡਾ ਕੇ ਪਰਾਂ ਕਰ, 5 ਰੁਪਏ ਦਾ ਕੁਝ ਨਹੀਂ ਹੁੰਦਾ ਯਾਰ, ਕੁਝ ਨਹੀਂ ਹੁੰਦਾ।
ਨਾ। ਆ ਦੇਖ ਯਾਰ।
ਪਤੰਗੇ ਗਿੱਲਾ ਕਰ ਲਿਆ।
ਰਾਵੀ ਹੁਣ ਪੈਰਾਂ 'ਚ ਲੈ
ਹੁਣ ਕੀ ਕਰੀਏ?
ਹੁਣ ਕਿਆ ਹੋਣਾ?
ਲਾ।
ਖੇਤ ਗਿੱਲੇ ਆ ਨਾ।
ਖੇਤ ਵੀ ਗਿੱਲੇ ਆ।
ਨੂੰ ਵੀ ਕੰਨੀ ਦੇ ਯਾਰ, ਇੱਕ ਵਾਰ ਦੇਖੀ ਜਾਊਗੀ।
ਇੱਧਰ ਨੂੰ ਆ ਜਾਓ ਯਾਰ।
ਉਹ ਡੋਲ ਪਤੇ ਦੇ ਦੇ ਸਾਹਮਣੇ ਤੇ।
ਮੇਰੀ ਗੱਲ ਸੁਣੋ,
ਵੀਰੇ ਦੀ ਗੱਲ ਮੰਨ ਲੈ।
ਹਾਂਜੀ।
ਆ ਦੇਖੀ ਉਹ ਵਿੱਚ ਡੋਰ ਫਸ ਗਈ
ਆ ਦੇਖੋ ਡੋਰ। ਹਾਂ ਵੀਰੇ, ਇੱਧਰ ਨੂੰ ਜਾਓ ਜਾਓ ਜਾਓ।
ਆਪਣੀ। ਇੱਧਰ ਨੂੰ, ਆਪਣੇ ਇੱਧਰ ਨੂੰ ਆ ਜਾਓ ਏ, ਇੱਧਰ ਨੂੰ ਆ ਜਾਓ ਜਿਹਨੇ ਵੀ ਆਉਣਾ। Jittu ਇੱਥੇ ਖੜ ਕੇ ਉਡਾਉਂਦੇ ਆ ਜਾ ਇੱਧਰ ਨੂੰ। ਤੇ ਬਾਕੀ ਗਾਇਜ਼ ਇੱਧਰ ਆ ਗਏ ਆਪਾਂ। ਤੇ ਠੀਕ ਆ, ਪਤੰਗ ਜਿੰਨੇ ਵੀ ਸਾਰੇ ਇੱਧਰ ਉਡਾਵਾਂਗੇ।
ਯਾਰ ਆ ਦਰਖਤ 'ਚ ਫਸ ਜਾਣਾ।
ਕੀ ਆ ਗਿਆ ਜੀ?
ਤੇ ਠੀਕ ਆ, ਹਾਂ
ਉਹ ਦਰਖਤ 'ਚ ਫਸ ਜਾਣਾ।
ਕਿਹੜੇ ਚ?
ਆ ਸਾਹਮਣੇ ਵਾਲੇ 'ਚ।
ਹਾਂ ਫਿਰ ਉੱਧਰ ਨੂੰ ਚਲੋ ਅੱਗੇ ਨੂੰ। ਹੋਰ ਕਿਆ,
ਯਾਰ ਡੋਰ ਨਾ ਫਸ ਜਾਵੇ ਯਾਰ ਦਰਖਤ 'ਚ।
ਇੱਧਰ ਆ ਜਾਓ ਨਾ ਅੱਗੇ।
ਚੱਲ ਨਾ ਵੀ ਯਾਰ, ਚੱਲ। ਚੱਲਦਾ ਹੀ ਆ ਮੈਂ ਜੀਜੂ।
ਇੱਥੇ ਠੀਕ ਆ, ਇੱਥੇ ਵੀ ਠੀਕ ਹੈਗਾ।
ਅੱਗੇ ਪਿੱਛੇ ਹੋਰ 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 ਹੋਰ
ਹਾਂ
ਬਾਈ ਬਾਈ ਪਤੰਗ ਲਾਉਂਦੇ।
ਹੋਰ ਪਿੱਛੇ ਹੋ ਜਾਓ ਹੁਣ।
ਅਸੀਂ ਬੈਠੇ ਮੈਨੂੰ ਉਹ ਯਾਰ ਹੋਰ ਕਰ ਲਿਆ ਤਾਂ ਗਿੱਲਾ ਯਾਰ ਉਹ।
ਕੰਨੀ ਕਿਹਨੂੰ ਲੈਣੇ ਆਉਂਦੀ ਆ? ਹਾਂ, ਉਹ ਉੱਥੇ ਤੇ ਦੇ ਕੇ ਆ।
ਸਾਨੂੰ ਉੱਧਰ ਜਾਣ ਦੇ ਫਿਰ। ਚਲੋ ਤੁਸੀਂ
ਮੈਂ ਪੈਟਾ ਛਪਾ ਕੇ ਛੱਡਣਾ।
ਯਾਰ ਕਿਵੇਂ ਡਾਊਂਗਾ ਇਹ ਉਰੇ ਤੇ? ਆਨੇ ਤਾਂ ਦਰਖਤ ਆ। ਚੱਲ ਤੂੰ ਚੱਲ, ਪਿੱਛੇ ਜਾ।
ਵੀਰੇ ਜੀ ਆਪਣੇ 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 ਪਤੰਗ ਨਾਲ ਦੋ ਪੇਚਾ ਪੈ ਗਿਆ।
ਕਿੱਥੇ ਫਸ ਗਈ ਯਾਰ ਰਾਜੂ ਡੋਰ?
ਉਹ ਯਾਰ ਮੈਨੂੰ ਤਾਂ ਜਾਣ ਦੇ ਦੋ।
ਇੰਨੀ ਕਿੰਨੀ ਕੁ ਕੰਨੀ ਦੇਣੀ ਆ
ਪਤਾ ਨਹੀਂ ਕਿੱਡੀ। ਉਹ ਪੂਰੀ ਪੂਰੀ ਡੋਲ ਟਪਾ ਦੇ ਉੱਥੇ ਤੱਕ। ਚੱਲ ਰਾਜੂ ਦੇ ਦੇ। ਉਹ ਨਾ ਆਈ
ਮੈਂ ਤਾਂ ਕਹਿੰਦਾ ਉੱਥੇ ਲੜਾ ਲੈਂਦੇ ਪਿੱਛੇ ਤੇ ਹਨਾ।
ਬਸ ਦੇ ਦੇ ਉਰੀ ਤੇ ਦੇ ਦੇ ਯਾਰ। ਬਸ ਦੇ ਦੇ ਯਾਰ ਉਰੀ ਤੇ। ਕਿਆ ਹੋਇਆ ਮਨ
ਪੜਦਾ
ਕਰਨੀ ਹੈਗੀ। ਤੇ ਹਾਂਜੀ ਗਾਇਸ ਉੱਧਰ ਨੂੰ ਲੈ ਕੇ ਚਲੀ ਗਏ ਪਤੰਗ ਉਹ। ਮੈਂ ਹੀ ਕਿਹਾ ਉਹਨਾਂ ਨੂੰ, ਮੈਂ ਕਿਹਾ ਫਿਰ ਵੀ ਸੜਕ ਵੱਲ ਉਡਾ ਲਓ, ਠੀਕ ਨਹੀਂ ਉੱਧਰ ਸਹੀ ਰਹੂੰਗਾ ਕੰਮ ਕਾਰ।
ਆਪਾਂ ਜਾਂਦੇ ਆ ਯਾਰ ਇੱਕ ਵਾਰ।
ਕੱਢ ਕੇ ਡੰਡੀ ਮਾਰਦੇ ਆ।
ਤੇ Navi ਨਾਲ ਹੀ ਇਹਦੇ ਵਿੱਚ ਬਲੌਗ ਬਣਾ ਰਹੇ ਆ ਦੂਜੇ ਚੈਨਲ ਪਰ ਪਾਉਣ ਵਾਸਤੇ। ਤੇ ਠੀਕ ਆ, ਮੈਂ ਆਈਫੋਨ 'ਚ ਬਣਾ ਰਿਹਾ ਬਲੌਗ।
ਮੈਨੂੰ ਵੀ ਲੈ ਜਾ।
ਉਹ ਕਿਆ ਕਾ ਪਾ ਲਿਆ ਉਹਦੀ ਡਰੀਆਂ ਦਾ।
ਅੰਗੂੜਾ ਲੱਗ ਜਾਂਦਾ।
ਲੈ ਤੂੰ ਆ ਰਸਤਾ ਭੁੱਲਿਆ ਹੈ, ਪਹਿਲੀ ਵਾਰੀ ਆਏਗਾ। ਧੁੱਪਾਂ ਨਿਕਲ ਗਈ ਆ ਹੁਣ, ਹੁਣ ਕੰਮ ਲੋਟ ਆ।
ਆਪਾਂ ਨੇ ਇੱਕ ਦਿਨ ਉਰੇ ਬੈਟ ਬਾਲ ਦਾ ਵੀ ਤਾਂ ਮੈਚ ਲਾਇਆ ਤਾਂ ਗਗਨ ਉੱਥੇ ਮਾਰੀ ਤੀ।
ਬਹੁਤ ਕੁਛ ਲਾਇਆ ਹੈ ਉਰੇ, ਯਾਦ ਵੀ ਨਹੀਂ ਹੈ ਕਿਆ ਕਿਆ ਕਰਿਆ ਹੈ।
ਇੱਕ ਦਿਨ ਆਪਾਂ ਨੇ ਮੈਂ ਬਾਲ ਇੱਧਰ ਮਾਰੀ ਤੀ, ਲੱਭੀ ਨਹੀਂ ਸੀ।
ਨਾ ਦੋਨੋਂ ਇੱਕ
ਹਾਂ ਬਾਲ ਲੱਭੀ ਨਹੀਂ ਤੀ ਉਹ।
ਹਾਂ, ਉਰੇ ਲਾ ਲਿਆ। ਉਰੇ ਤਾਂ ਘੈਂਟ ਹਵਾ ਹੈ ਨਾ।
ਘੈਂਟ ਨਹੀਂ ਹੈਗੀ, ਠੰਡੀ ਹਵਾ ਲੱਗੀ ਚੱਲਣ ਲੱਗਿਆ ਘੈਂਟ। ਲੈ Navi ਆ ਇਹਦਾ ਉੱਪਰ ਵਾਲਾ ਬਟਨ ਆ ਦੇਖ, ਜੇ ਉੱਪਰ ਵਾਲਾ ਬਟਨ ਦੱਬੂਗਾ ਰਿਕਾਰਡਿੰਗ ਔਨ ਹੋ ਜਾਣੀ ਆ ਦੇਖ।
ਲੈ ਮੈਂ ਹਾਰ ਲਈ।
ਲੈ ਬਣਾ ਲਈ, ਇਹਦੇ ਨਾਲ ਬਣਾਉਣਾ ਹੈ ਵਲੌਗ, ਮਰਜ਼ੀ ਹੈ ਤੇਰੀ।
ਜੈਨੂੰ ਫੇਰ ਦਊ ਤਾਂ ਫਸ
ਮੈਨੂੰ ਨਹੀਂ ਲੈਣਾ ਵਿੱਚ, ਤੂੰ ਆਪਣਾ ਵਲੌਗ ਆਪਣੇ ਹਿਸਾਬ ਨਾਲ ਬਣਾਈ ਚੱਲ, ਤੂੰ ਵਲੌਗਰ ਅੱਜ।
ਪਤੰਗ ਲੱਗੇ ਹੋਏ ਆ ਉਡਾਉਣ। Jittu, ਬਣ ਨਹੀਂ ਰਹੀ ਗੱਲ ਵੈਸੇ ਤੇਰੀ। ਪਤੰਗੇ ਤੇ ਯਾਰ ਦੂਜਾ ਲੈ ਕੇ ਆਇਆ ਤੂੰ, ਪਤੰਗ ਇਹੋ ਜਿਹਾ ਲਿਆਈਦਾ ਜਿਹੜਾ ਗਿੱਲਾ ਨਾ ਹੋਵੇ, ਜੇ ਖੇਤਾਂ ਵੱਲ ਉਡਾਉਣਾ ਹੈ, ਠੀਕ ਆ ਨਾ? ਸੁੱਕਾ ਪਤੰਗ ਚਾਹੀਦਾ। ਪਤੰਗ ਦਾ ਤੇਰਾ ਸਾਰਾ ਪੱਟ ਗਿਆ। ਡੋਰ ਤਾਂ ਮੈਂ ਦੇਖ ਲਈ।
ਕਿਆ ਕਰੀਏ ਹੁਣ?
ਪਤੰਗ ਦਾ ਤੇਰਾ ਸਾਰਾ ਪਾੜ ਲਿਆ ਤੈਂ।
ਪਾੜ ਲਿਆ ਗਾਇਸ ਪਤੰਗ। ਨਵਾਂ ਲੈ ਕੇ ਆਵਾਂ।
ਵਾਹ, ਕਿਆ ਲਾਇਆ ਵੀਰੇ ਤੇ ਮੂਹਰੇ?
ਉਹ ਕੁਛ ਲਾਣਾ ਪੈਂਦਾ ਯਾਰ।
ਵਾਹ, ਕੀ ਕਰਤਾ?
ਇਹੀ ਹੈ।
ਕੀ ਕਰਤਾ ਇਹ? ਮੈਂ ਬੜਾ ਲਿੱਤਾ, ਮੈਨੂੰ ਪਤਾ ਲੱਗ ਗਿਆ, ਬੜਾ ਲੈ ਲਿਆ ਹਨਾ।
ਹਾਂ।
ਆਏ ਅੰਨੇ ਕਿ ਕੁਝ ਨਹੀਂ। ਟੈਪ ਟੂ ਟੈਪ ਲਾ ਲਾ। ਆਏ ਆਏ, ਠੀਕ ਹੈ।
ਜੇ ਬੰਦ ਕਰਨੀ ਹੈ ਰਿਕਾਰਡਿੰਗ, ਉਹੀ ਉੱਪਰ ਵਾਲਾ ਬਟਨ ਦੱਬ ਦੇਣਾ। ਹੋ ਗਈ ਨਾ ਬੰਦ? ਚਿੱਟਾ ਹੋ ਗਿਆ ਅੱਖਰ।
ਕਿਵੇਂ ਦੀ ਬਣੀ
ਦੇਖੀ ਜਾਊਗੀ।
ਤੁਹਾਨੂੰ ਨਹੀਂ ਪਤਾ ਚੱਲਣੀ, ਮੈਂ ਆਪੇ ਦੇਖੂੰਗਾ। ਫੜਾ ਦੇ।
ਸਾਬੀ ਨੇ ਖਾ ਵੀ ਲਈਆਂ। ਮੈਂ ਵੀ।
ਇਹਦਾ ਪੱਟ ਜਾਣਾ। ਕਿਆ ਲੈਣ ਚੱਲਿਆ ਤੂੰ ਹੁਣ? ਪਤੰਗ ਦੇ ਵਾਸਤੇ ਚਾਹੀਦੇ ਪੈਸੇ, ਦੂਜੇ ਪਤੰਗ ਵਾਸਤੇ।
ਐਕੋ ਹੈਗਾ ਤਾਂ ਹੈਗੇ ਆ।
ਥੱਲੇ ਵੱਜ ਕੇ ਪਤੰਗ ਪੱਟਦਾ ਏ, ਸਾਰੀ ਡੋਰ ਥੱਲੇ ਹੀ ਖਿੜ ਗਈ।
ਪਾੜੇ ਦੇ।
ਪਾੜਨਾ ਨਹੀਂ ਨਾ ਹੈਗਾ ਪਤੰਗ ਤਾਂ ਯਾਰ, ਸਿਰਾ ਏ, ਉੱਪਰ ਜਾ ਕੇ ਜੇ ਪੇਚਾ ਲੱਗ ਗਿਆ।
ਹਾਂ ਬਾਬਾ ਜੀ।
ਹਾਰ ਦੇਖ ਲੈ ਕਿਵੇਂ ਮੰਗਣੀ ਆ।
ਯਾਰ ਮੌਸਮ ਦੇਖ ਤੂੰ ਹਨਾ, ਬੱਦਲ ਕਿਵੇਂ ਹੋਏ ਪਏ ਆ।
ਦਿਨ ਮੈਂ ਦੇਖਿਆ ਤਾਂ ਇਹਦੇ ਹੱਥ 'ਚ ਪਤਾ ਨੀ Jittu ਦੇ ਹਨਾ ਮੂੰਹ ਪਰ ਨਾ ਟੇਪ ਲਾ ਦਿੱਤੀ ਸੀ, ਮੈਂ ਉਹਨੇ ਕੀਨੇ ਲਾਈ ਸੀ?
ਮੈਂ ਲਾਈ ਸੀ।
ਮੂੰਹ ਪਾ ਟੇਪ ਇਹ ਉਰੇ।
ਹਾਂ ਹਾਂ,
ਹਵਾ ਹੀ ਬਹੁਤ ਚੱਲਣ ਲੱਗ ਗਈ ਯਾਰ ਪਹਿਲਾਂ ਨਾਲ ਤੇ।
ਹਵਾ ਵਧੀਆ ਚੱਲਦੀ। ਪਟਿਆ ਵਾ ਪਤੰਗ ਗਾਇਸ। ਰਾਜੂ ਪਿੱਛੇ ਜਾ।
ਓ ਬਾਈ ਬਾਈ, ਬਹੁਤ ਘੈਂਟ ਪਤੰਗ ਆ।
ਜੱਟ ਤੂੜਾ ਪੱਟ ਦੀ ਯਾਰ, ਉਹ ਪਤੰਗ ਉੱਡ ਜਾਣਾ। ਪੱਟ ਯਾਰ ਵੀਰੇ, ਲੈ ਪਾੜਨ ਲੱਗਿਆ ਮੈਂ।
ਹੈਂ, ਕਾਤੇ?
ਉਹ ਲੈ, ਟੇਪ ਹੀ ਨਹੀਂ ਹੈਗੀ। ਉਹ ਐ ਨਾ ਪਾੜੀ ਡੋਰ ਮੇਰੀ ਯਾਰ, ਐ ਨਾ ਪਾੜੀ ਦੇ ਦੇ ਤੂੰ ਪਾੜ ਲੈ। ਓਏ ਪਤੰਗੇ ਨਹੀਂ ਹੈਗਾ, ਦੂਜਾ ਛੱਡ ਲੈ ਤੂੰ ਪਿੱਛੇ ਹੋ। ਪਤੰਗ ਨਹੀਂ ਬ్రో, ਪਤੰਗ।
ਹਮ ਉੜਾਏਂਗੇ ਕਰੋ।
ਹੋ ਗਿਆ।
ਬਹੁਤ ਅੰਤ
ਤੀਰ।
ਓ ਬਾਬਾ ਜੀ ਵਾਲਾ ਪਤੰਗ ਲਿਆ।
ਚੱਕ।
ਓ ਬਾਬਾ ਜੀ ਵਾਲਾ ਪਤੰਗ ਲਿਆ।
ਜਿਹੜਾ ਬਾਬਾ ਜੀ ਵਾਲਾ।
ਬਾਬਾ ਜੀ ਇਹ ਨਹੀਂ, ਇੰਡੀਆ ਵਾਲਾ ਲਿਆ।
ਬੇਬੇ।